ਹਾਂਜੀ ਸਰ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ?
ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ, ਉਹਨੂੰ ਸਮਰਪਿਤ ਇੱਕ ਜਿਹੜਾ ਵਿਸ਼ਾਲ ਚੇਤਨਾ ਸਮਾਗਮ ਹੈ, ਉਹ ਦਲਿਤ ਸੈਨਾ ਔਰ ਇਹਨਾਂ ਵੱਲੋਂ, ਸਾਰੇ ਸਮੂਹ ਸਾਥੀਆਂ ਵੱਲੋਂ ਰੱਖਿਆ ਗਿਆ ਹੈ। ਔਰ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਦੇ ਨਾਮ ਤੇ ਚੇਤਨਾ ਸਮਾਗਮ ਹੋ ਰਹੇ ਆ। ਪੂਰੇ ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਜਿਹੜੀ ਆਬਾਦੀ ਆ, ਉਹ 35% ਤੋਂ ਜ਼ਿਆਦਾ ਆ। ਔਰ ਉਸ ਸਮੁੱਚੇ ਭਾਈਚਾਰਿਆਂ ਨੂੰ ਪੰਜਾਬ ਦੇ ਵਿੱਚ ਲਾਮਬੰਦ ਕਰਨਾ, ਇਕੱਠੇ ਕਰਨਾ, ਕਿਉਂਕਿ ਇਹ ਗੁਰੂਆਂ ਰਹਿਬਰਾਂ ਦੀ ਧਰਤੀ ਸੀ। ਇਸ ਧਰਤੀ ਦੇ ਉੱਤੇ ਗੁਰੂਆਂ ਰਹਿਬਰਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, "ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ।" ਇਹਨਾਂ ਗੁਰੂਆਂ ਰਹਿਬਰਾਂ ਨੇ ਸਾਨੂੰ ਆਵਾਜ਼ ਦਿੱਤੀ ਸੀ ਕਿ ਇੱਦਾਂ ਦਾ ਰਾਜ ਵਸਣਾ ਚਾਹੀਦਾ ਜਿੱਥੇ ਦੁੱਖ ਦਰਦ ਨਾ ਹੋਣ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ। ਔਰ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦਿੱਤਾ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਜਾਤੀ, ਧਰਮ, ਨਸਲ, ਸਥਾਨ, ਲਿੰਗ ਔਰ ਛੂਆਛਾਤ ਇਹ ਵਿਤਕਰੇ ਨਹੀਂ ਹੋਣੇ ਚਾਹੀਦੇ। ਪਰੰਤੂ ਪੰਜਾਬ ਦੀ ਧਰਤੀ ਤੇ ਅਸੀਂ ਦੇਖ ਰਹੇ ਹਾਂ ਕਿ 75 ਸਾਲ ਵੱਖ-ਵੱਖ ਹਕੂਮਤਾਂ ਨੇ ਰਾਜ ਕੀਤਾ ਔਰ ਇਹ ਵਿਤਕਰੇਬਾਜ਼ੀ, ਛੂਆਛਾਤ ਇੰਨੀ ਜਾਰੀ ਆ, ਇੰਨੀ ਜਾਰੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਔਰ ਬੁੱਤਾਂ ਤੇ ਪੰਜਾਬ ਦੇ ਲੋਕ ਹੀ ਹਮਲਾ ਕਰਨ ਲੱਗ ਪਏ। ਪੱਗ ਤਾਂ ਉਹ ਬੰਨ੍ਹੀ ਆ ਜਿਹੜੀ ਦਸ਼ਮੇਸ਼ ਪਿਤਾ ਨੇ ਕਹੀ ਆ, ਸ਼ਕਲ ਤੇ ਮੂੰਹ ਤੇ ਬੋਲੀ ਉਹ ਰੱਖੀ ਆ ਜਿਹੜੀ ਦਸ਼ਮੇਸ਼ ਪਿਤਾ ਨੇ ਕਹੀ ਆ। ਲੇਕਿਨ ਜਦੋਂ ਬੋਲਦੇ ਆ, ਉਹ ਦਲਿਤਾਂ ਦੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਖਿਲਾਫ ਬੋਲਦੇ ਆ, ਬਾਬਾ ਸਾਹਿਬ ਅੰਬੇਡਕਰ ਦੀ ਕੌਮ ਦੇ ਖਿਲਾਫ ਬੋਲਦੇ ਆ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਅਸੀਂ ਪੰਜਾਬ ਦੇ 1.25 ਕਰੋੜ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਵਰਗਾਂ ਦੇ ਲੋਕ ਆ, 1.25 ਕਰੋੜ ਤੋਂ ਜ਼ਿਆਦਾ। ਔਰ ਜੇਕਰ ਸਾਨੂੰ ਇਹ ਲੋਕ ਚੁਣੌਤੀ ਦੇਣਗੇ, ਦਲਿਤ ਸਿੱਖ ਏਕਤਾ, ਇਹ ਵਗੈਰਾ ਵਗੈਰਾ, ਪਤਾ ਨਹੀਂ ਕਿਆ ਕਿਆ ਗੱਲਾਂ, ਔਰ ਸਾਨੂੰ ਦਲਿਤਾਂ ਨੂੰ ਦਬਾ ਰਹੇ ਆ, ਤੇ ਫਿਰ ਅਸੀਂ ਇਹ ਸਵੀਕਾਰ ਨਹੀਂ ਕਰਦੇ। ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਅਸੀਂ ਸਵੀਕਾਰ ਨਹੀਂ ਕਰਦੇ। ਇਸ ਕਰਕੇ ਅਸੀਂ ਇਹ ਚੇਤਨਾ ਸਮਾਗਮ ਪੂਰੇ ਪੰਜਾਬ 'ਚ ਕਰ ਰਹੇ ਹਾਂ।